ਚੌਦਾਂ ਮਾਘ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਨੋਖੇ ਅਮਰ ਸ਼ਹੀਦ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਣਾ ਆ। ਉਸ ਨੂੰ ਲੈ ਕੇ ਗੁਰੂ ਘਰ ਦੇ ਵਿੱਚ ਸੁੰਦਰ ਸਜਾਵਟਾਂ ਹੋਈਆਂ ਨੇ। ਅਲੱਗ-ਅਲੱਗ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਵਟਾਂ ਕੀਤੀਆਂ ਗਈਆਂ ਨੇ। ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ, ਜੇਕਰ ਗੁਰੂ ਦੀ ਹਦੂਦ ਤੋਂ ਪਹਿਲਾਂ ਹੀ ਜ਼ਿਕਰ ਕਰਾਂ ਤਾਂ ਗੁਰੂ ਦੀ ਹਦੂਦ ਤੱਕ ਜਿਹੜੀ ਲੰਬੀ ਲਾਈਨ ਆ ਉਹ ਲੱਗੀ ਹੋਈ ਆ। ਅੰਦਰ ਸੁੰਦਰ ਸੁੰਦਰ ਫੁੱਲਾਂ ਨਾਲ ਜਿਹੜੀ ਸਜਾਵਟ ਕੀਤੀ ਗਈ ਹੈ, ਉਹਦੀਆਂ ਤਸਵੀਰਾਂ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਜ਼ੂਮ ਕਰਕੇ ਜ਼ਰੂਰ ਦਿਖਾਈਆਂ ਜਾਣ। ਅੰਦਰ ਜੋ ਸੰਗਤਾਂ ਦਾ ਵੱਡਾ ਇਕੱਠ ਆ, ਉਹ ਵੀ ਇੱਕ ਵਾਰ ਜਿਹੜਾ ਆ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ।
ਪਿੰਡ ਪਉ ਵਿੰਡ ਜ਼ਿਲ੍ਹਾ ਲਾਹੌਰ ਅੰਦਰ, ਭਗਤੂ ਨਾਮ ਦਾ ਸਿੱਖ ਇੱਕ ਵਸਦਾ ਹੈ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਸੰਗਤਾਂ ਨੂੰ ਉਹ ਦੱਸਦਾ ਹੈ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਉਹ ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਹੈ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ।
ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ?
ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੈ, ਜੋ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਲੱਖਾਂ ਹੀ ਸੰਗਤਾਂ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ ਨਤਮਸਤਕ ਹੁੰਦੀਆਂ ਹਨ, ਜਿੱਥੇ ਸੰਗਤਾਂ ਵਿੱਚ ਚਾਅ ਹੁੰਦਾ ਕਿ ਕਦੋਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੋਵੇ ਤਾਂ ਬਾਬਾ ਦੀਪ ਸਿੰਘ ਦੇ ਗੁਰੂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਅਨੋਖੇ ਅਮਰ ਸ਼ਹੀਦ ਧੰਨ-ਧੰਨ ਬਾਬਾ ਦੀਪ ਸਿੰਘ ਜੀ ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਆਉਂਦੇ ਨੇ, ਹੱਥ ਤੇ ਸੀਸ ਤਲੀ ਤੇ ਧਰ ਕੇ ਲੜਕੇ ਇਹ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਦੇ ਨੇ। ਚੌਦਾਂ ਮਾਘ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਨੋਖੇ ਅਮਰ ਸ਼ਹੀਦ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਣਾ ਆ। ਉਸ ਨੂੰ ਲੈ ਕੇ ਗੁਰੂ ਘਰ ਦੇ ਵਿੱਚ ਸੁੰਦਰ ਸਜਾਵਟਾਂ ਹੋਈਆਂ ਨੇ। ਅਲੱਗ-ਅਲੱਗ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਵਟਾਂ ਕੀਤੀਆਂ ਗਈਆਂ ਨੇ। ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ, ਜੇਕਰ ਗੁਰੂ ਦੀ ਹਦੂਦ ਤੋਂ ਪਹਿਲਾਂ ਹੀ ਜ਼ਿਕਰ ਕਰਾਂ ਤਾਂ ਗੁਰੂ ਦੀ ਹਦੂਦ ਤੱਕ ਜਿਹੜੀ ਲੰਬੀ ਲਾਈਨ ਆ ਉਹ ਲੱਗੀ ਹੋਈ ਆ।
ਵਿਦੇਸ਼ੀ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੁਝ ਆਦੇਸ਼ ਵੀ ਜਾਰੀ ਕੀਤੇ ਗਏ ਨੇ ਕਿ ਜੋ ਮਰਿਆਦਾ ਤੋਂ ਉਲਟ ਕੋਈ ਵੀ, ਸਿੱਖੀ ਸਿਧਾਂਤਾਂ ਤੋਂ ਉਲਟ ਕੋਈ ਵੀ ਸੰਗਤ ਜਿਹੜੀ ਆ ਉਹ ਐਸਾ ਕੁਝ ਨਾ ਕਰੇ, ਕਿਉਂਕਿ ਹਰ ਸਾਲ ਜਦੋਂ ਵੀ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ, ਸੰਗਤਾਂ ਆਪਣੇ ਘਰੋਂ ਕੇਕ ਪੇਸਟਰੀਆਂ ਲੈ ਕੇ ਆਉਂਦੀਆਂ ਨੇ। ਵੱਡੇ ਵੱਡੀ ਟਰਾਲੀਆਂ ਦੇ ਵਿੱਚ ਪੰਜ ਪੰਜ ਸੌ, ਛੇ ਛੇ ਸੌ ਪਾਉਂਡ ਦੇ ਕੇਕ ਜਿਹੜੀਆਂ ਨੇ ਸੰਗਤਾਂ ਉਹ ਲੈ ਕੇ ਆਉਂਦੀਆਂ ਤੇ ਉਹ ਕੇਕ ਕੱਟੇ ਜਾਂਦੇ ਨੇ। ਪਰ ਗੱਲ ਇਹ ਹੈਗੀ ਕਿ ਜੋ ਬਿਲਕੁਲ ਮਰਿਆਦਾ ਦੇ ਉਲਟ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਉਸ ਨੂੰ ਲੈ ਕੇ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਬਾਬਤ ਉਹਨਾਂ ਦਾ ਕੀ ਕਹਿਣਾ ਹੈ ਤੇ ਅੱਜ ਗੁਰੂ ਘਰ ਦੇ ਵਿੱਚ ਪਹੁੰਚ ਕੇ ਕੀ ਮਹਿਸੂਸ ਕਰ ਰਹੀਆਂ ਨੇ, ਉਸ ਬਾਰੇ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਜਿਹੜੀ ਉਹ ਜ਼ਰੂਰ ਜਾਰੀ ਰੱਖਾਂਗੇ। ਸੋ ਜਿਸ ਤਰੀਕੇ ਤਸਵੀਰ ਸਜਾਵਟ ਦੀ ਇੱਕ ਵਾਰ ਪਹਿਲੇ ਉਹ ਦਿਖਾ ਦਈਏ ਕਿ ਕਿਸ ਤਰੀਕੇ ਖਾਸਾ ਉਤਸ਼ਾਹ ਅੱਜ ਦੇਖਣ ਨੂੰ ਮਿਲ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦਰਸ਼ਨ ਕਰਕੇ ਆਇਓ, ਸੁੰਦਰ ਸਜਾਵਟਾਂ ਹੋਈਆਂ ਗੁਰੂ ਘਰ ਦੇ ਵਿੱਚ। ਮਾਝੇ ਦੇ ਜਰਨੈਲ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਕੱਲ੍ਹ ਨੂੰ।
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਰਉਪਕਾਰੀ ਵਿਰਲਾ ਆਇਆ, ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾੜੈ ਖੇਤ। ਸੋ ਆਪ ਜੀ ਦਰਸ਼ਨ ਦੀਦਾਰ ਕਰਦੇ ਹੋ ਕਰ ਰਹੇ ਹੋ ਬਾਬਾ ਦੀਪ ਸਿੰਘ ਦੇ ਸ਼ਹੀਦ ਗੰਜ ਸਾਹਿਬ ਜੀ ਦੇ ਅਸਥਾਨ ਤੇ। ਬਹੁਤ ਸੋਹਣੀ ਫੁੱਲਾਂ ਦੀ ਡੈਕੋਰੇਸ਼ਨ ਹੋਈ, ਬਹੁਤ ਸੋਹਣਾ ਗੁਰੂ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਹੈ ਬਾਬਾ ਦੀਪ ਸਿੰਘ ਦੇ ਜੋ ਅਸਥਾਨ ਦਾ। ਚੌਦਾਂ ਮਾਘ ਸਤਾਈ ਜਨਵਰੀ ਨੂੰ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ। ਐਸਜੀਪੀਸੀ ਬਹੁਤ ਸੋਹਣੇ ਉਪਰਾਲੇ ਕੀਤੇ ਗਏ ਹਨ ਅੱਜ, ਜੋ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ, ਜਿਸ ਵਿੱਚ ਵੱਖ-ਵੱਖ ਗੁਰੂ ਕੀਆਂ ਨਾਮ ਲੇਵਾ ਸੰਗਤਾਂ ਨੇ ਔਰ ਗੁਰੂ ਕੇ ਨਿਹੰਗ ਸਿੰਘ ਲਾਡਲੀਆਂ ਫੌਜਾਂ ਨੇ, ਸਕੂਲ ਦੇ ਬੱਚਿਆਂ ਨੇ ਵੱਖ-ਵੱਖ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਔਰ ਵੱਖ-ਵੱਖ ਬਾਜ਼ਾਰਾਂ ਹੁੰਦਾ ਹੋਇਆ ਨਗਰ ਕੀਰਤਨ ਸ਼ਾਮ ਨੂੰ ਜੋ ਕਿ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਸਮਾਪਤੀ ਹੋਵੇਗੀ। ਸੋ
ਤੁਸੀਂ ਜ਼ਿਕਰ ਕੀਤਾ, ਅੱਜ ਪਹੁੰਚ ਕੇ ਅੰਦਰੋਂ ਦਰਸ਼ਨ ਦਿਦਾਰੇ ਕੀਤੇ, ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ?
ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੈ, ਜੋ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਲੱਖਾਂ ਹੀ ਸੰਗਤਾਂ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ ਨਤਮਸਤਕ ਹੁੰਦੀਆਂ ਹਨ, ਜਿੱਥੇ ਸੰਗਤਾਂ ਵਿੱਚ ਚਾਅ ਹੁੰਦਾ ਕਿ ਕਦੋਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੋਵੇ ਤਾਂ ਬਾਬਾ ਦੀਪ ਸਿੰਘ ਦੇ ਗੁਰੂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਤੁਸੀਂ ਇੱਕ ਵਿਸ਼ਰ ਵੀ ਕਰਦੇ ਹੋ ਕੋਈ ਵਾਰ ਬਾਬਾ ਦੀਪ ਸਿੰਘ ਜੀ ਦੇ ਉੱਤੇ, ਕਿਉਂਕਿ ਪਹਿਲੀਆਂ ਵੀ ਤੁਸੀਂ ਸੁਣਾ ਚੁੱਕੇ ਹੋ, ਕੋਈ ਹੋਰ ਜੋ ਤੁਹਾਨੂੰ ਲੱਗਦਾ ਤੁਸੀਂ ਸਟੇਜ ਦੇ ਉੱਪਰ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਦੇ ਹੋ, ਇਸੇ ਤਰੀਕੇ ਜਿਹੜੀ ਸੰਗਤ ਘਰ ਬੈਠੀ ਹੈ ਜਾਂ ਵਿਦੇਸ਼ਾਂ 'ਚ ਬੈਠੀ ਹੈ ਉਹਨਾਂ ਨੂੰ ਵੀ ਆਪਣੀ ਕਵਿਸ਼ਰੀ ਦੇ ਨਾਲ ਨਿਹਾਲ ਕਰੋ।
ਬਿਲਕੁਲ ਜੀ, ਬਿਲਕੁਲ ਜੀ, ਜੀ ਬਿਲਕੁਲ। ਮੈਂ ਕਵੀ ਦੇ ਰੂਪ 'ਚ ਆਪ ਜੀ ਨੂੰ ਕਵਿਤਾ ਸਰਵਣ ਕਰਾਵਾਂਗਾ। ਬਾਬਾ ਦੀਪ ਸਿੰਘ ਦਾ ਜਨਮ ਜੋ ਪਹੂਵਿੰਡ ਸਾਹਿਬ ਦੀ ਧਰਤੀ ਹੋਇਆ। ਪਿਤਾ ਭਗਤਾ, ਮਾਤਾ ਜਿਉਣੀ ਜੀ ਔਰ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਇਆ ਕਰਦੇ ਹਨ ਸਾਧ ਸੰਗਤ ਜੀ। ਉਹ ਤਰਨਾ ਦਲ ਦੇ ਮੁਖੀ ਹੋਇਆ ਕਰਦੇ ਹਨ ਸਾਧ ਸੰਗਤ ਜੀ। ਮਿਸਲਾਂ ਦੇ ਜਰਨੈਲ ਹਨ ਸਾਧ ਸੰਗਤ ਜੀ। ਔਰ ਬੇਅੰਤ ਗੁਰੂ ਸਾਹਿਬ ਦੀਆਂ ਆਦਿ ਮਹਾਰਾਜ ਦੀਆਂ ਬੀੜਾਂ ਲਿਖਵਾਈਆਂ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਬਾਬਾ ਦੀਪ ਸਿੰਘ ਜੀ ਲਾਡਲੇ ਹਨ ਸਾਧ ਸੰਗਤ ਜੀ। ਅੰਮ੍ਰਿਤ ਉਹਨਾਂ ਕੋ ਛਕਿਆ। ਪਹਿਲਾ ਨਾਮ ਦੀਪਾ ਸੀ, ਫਿਰ ਬਾਬਾ ਦੀਪ ਸਿੰਘ ਜੀ ਦਾ ਨਾਮ ਹੋਇਆ। ਫਿਰ ਇਸ ਤਰ੍ਹਾਂ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦੀਪ ਵਾਂਗੂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਦੀਪਕ ਜਗ ਰਹੇ ਨੇ ਔਰ ਗੁਰੂ ਸਾਹਿਬ ਦੇ ਬਾਬਾ ਦੀਪ ਸਿੰਘ ਦੀ ਜੋਤ ਸਦਾ ਹੀ ਆਣ ਕੇ ਬਾਬਾ ਦੀਪ ਸਿੰਘ ਦੀ ਜੋਤਾਂ ਜਗਾਉਂਦੇ ਨੇ। ਜਿਹੜਾ ਵੀ ਕੋਈ ਜੋਤ ਲਗਾਉਂਦਾ ਹੈ, ਕੋਈ ਵੀ ਰੋਗ ਦੂਰ ਹੋਵੇ, ਸਤਿਗੁਰੂ ਦੀ ਕਿਰਪਾ ਦੇ ਨਾਲ ਪੂਰਾ ਦੂਰ ਹੋ ਜਾਂਦਾ ਹੈ। ਬਿਲਕੁਲ ਜੀ। ਕਵਿਤਾ ਆਪ ਜੀ ਨੂੰ ਮੈਂ ਸਰਵਣ ਕਰਾਵਾਂਗਾ, ਆਪ ਜੀ ਸਰਵਣ ਕਰਨਾ ਜੀ। ਪਿੰਡ ਪਉ ਜ਼ਿਲ੍ਹਾ ਲਾਹੌਰ ਅੰਦਰ ਭਗਤੋ ਨਾਮ ਦਾ ਸਿੱਖ ਇੱਕ ਵਸਦਾ ਹੈ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਸੰਗਤਾਂ ਨੂੰ ਉਹ ਦੱਸਦਾ ਹੈ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਉਹ ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਹੈ। ਓਏ ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਹੈ। ਉਹ ਪਿੰਡ ਪਉ ਜ਼ਿਲ੍ਹਾ ਲਾਹੌਰ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਹੈ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਉਹ ਸੰਗਤਾਂ ਨੂੰ ਦੱਸਦਾ ਹੈ। ਉਹ ਤਾਂ ਦੁਖੀਆਂ ਦੇ ਦੁੱਖਾਂ ਦਾ ਸਹਾਰ ਬਣਦਾ, ਸੋਖੇ ਉਹਦੀਆਂ ਤਲੀਆਂ ਨੂੰ ਚੱਸਦਾ ਹੈ। ਤਨੋ ਮਨੋ ਹੈ ਸੇਵਕੋ ਗੁਰੂ ਕਰਦਾ, ਉਹ ਤਨੋ ਮਨੋ ਹੈ ਸੇਵਕੋ ਗੁਰੂ ਕਰਦਾ, ਰਾਹ ਜਗਤ ਨੂੰ ਸਿੱਖੀ ਦਾ ਦੱਸਦਾ ਹੈ। ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਹੈ। ਸੁਖਜੀਤ ਉਸ ਦੇ ਚਰਨ ਚੁੰਮੇ, ਓਏ ਅੱਖ ਸਮੇਤ ਇਸ ਤਰ੍ਹਾਂ ਰੱਖਦਾ ਹੈ।
ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਕੇ ਲੜ ਲੱਗੋ, ਨਸ਼ਿਆਂ ਦੂਰੋ, ਬਾਣੀ ਪੜੋ, ਬਾਣੀ ਬਾਣੀ ਦੇ ਧਾਰਨ ਹੋ ਜੇ, ਇਸ ਵਿੱਚ ਭਲਾ ਹੈ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇੱਕ ਵਾਰ ਗੁਰੂ ਦੀ ਹਦੂਦ ਵੱਲ ਤਸਵੀਰਾਂ ਜੇਕਰ ਦਿਖਾਈਏ, ਦੂਰ ਤੱਕ ਸੰਗਤਾਂ ਕਿਸ ਤਰੀਕੇ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ। ਤਾਂ ਅੰਦਰ ਸੁੰਦਰ ਸੁੰਦਰ ਫੁੱਲਾਂ ਨਾਲ ਜਿਹੜੀ ਸਜਾਵਟ ਕੀਤੀ ਗਈ ਹੈ, ਉਹਦੀਆਂ ਤਸਵੀਰਾਂ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਜ਼ੂਮ ਕਰਕੇ ਜ਼ਰੂਰ ਦਿਖਾਈਆਂ ਜਾਣ। ਅੰਦਰ ਜੋ ਸੰਗਤਾਂ ਦਾ ਵੱਡਾ ਇਕੱਠ ਆ, ਉਹ ਵੀ ਇੱਕ ਵਾਰ ਜਿਹੜਾ ਆ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਸੋ ਦੂਜੇ ਪਾਸੇ ਸੇਵਾਦਾਰ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਇਹ ਗੁਰੂ ਘਰ ਦੇ ਵਿੱਚ ਬਖਸ਼ਿਸ਼ ਜਿਹੜੀ ਆ ਉਹ ਇੱਥੇ ਅੱਜ ਹਰ ਇੱਕ ਸੰਗਤ ਲੈਣ ਪਹੁੰਚੀ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈਣ ਪਹੁੰਚੇ ਨੇ। ਇਹ ਬਹੁਤ ਵੱਡਾ ਦਿਨ ਆ। ਖਾਸ ਕਰਕੇ ਇਹ ਅੱਜ ਜੇਕਰ ਗੱਲ ਕਰ ਲਈਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਵੀ ਆਰੰਭ ਕੀਤੇ ਗਏ, ਜਿਸ ਤੋਂ ਬਾਅਦ ਅੱਜ ਸ਼ਾਮ ਨੂੰ ਇਸ ਜਗ੍ਹਾ ਤੇ ਸਮਾਪਤੀ ਹੋਏਗੀ ਨਗਰ ਕੀਰਤਨ ਦੀ। ਇੱਥੇ ਪਹੁੰਚ ਕੇ ਸਮਾਪਤੀ ਹੋਣੀ ਹੈ ਤੇ ਇੱਥੇ ਸੰਗਤਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਣਾ ਹੈ। ਤਸਵੀਰਾਂ ਇੱਕ ਵਾਰ ਨਾਲ ਦੇ ਨਾਲ ਸਾਂਝੀਆਂ ਕਰਾਂਗੇ, ਗੁਰੂ ਘਰ ਕਿਸ ਤਰੀਕੇ ਜੋ ਸਜਾਵਟ ਹੋਈ ਹੈ, ਕਿਉਂਕਿ ਹਰ ਇੱਕ ਸੋਸ਼ਲ ਮੀਡੀਆ ਤੇ ਜੇਕਰ ਜ਼ਿਕਰ ਕਰਾਂ ਤਾਂ ਅੱਜ ਤਸਵੀਰਾਂ ਹਰ ਕੋਈ ਆਪਣੇ ਮੋਬਾਈਲ ਫੋਨ ਦੇ ਵਿੱਚ ਕੈਦ ਕਰ ਰਿਹਾ ਹੈ। ਇਹ ਸੁੰਦਰ ਸਜਾਵਟ ਦੀਆਂ ਤਸਵੀਰਾਂ ਸੰਗਤ ਜਿਹੜੀ ਹੈ ਉਹ ਕੈਦ ਕਰ ਰਹੀ ਹੈ ਤੇ ਸੋ ਤਸਵੀਰਾਂ ਨਾਲ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਜੋ ਵੀ ਸੰਗਤ ਇੱਥੇ ਆਉਂਦੀ ਹੈ, ਨਿਮਾਣੇ ਸਿੱਖ ਵਜੋਂ ਗੁਰੂ ਘਰ ਆ ਕੇ ਨਤਮਸਤਕ ਹੁੰਦੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ। ਅੰਦਰ ਦਰਬਾਰ ਦੀਆਂ ਤਸਵੀਰਾਂ ਵੀ ਸੁੰਦਰ ਫੁੱਲਾਂ ਨਾਲ ਜੋ ਸਜਾਇਆ ਗਿਆ ਉਸ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ ਨਾਲ ਨਾਲ, ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਅੱਜ ਬਹੁਤ ਵੱਡਾ ਦਿਨ ਆ, ਕੱਲ੍ਹ ਨੂੰ ਇੱਥੇ ਸਮਾਗਮ ਵੀ ਹੋਣਗੇ, ਜਿਸ ਦੇ ਵਿੱਚ ਕੀਰਤਨੀਏ ਜਥੇ, ਕਵਿਸ਼ਰੀ ਜਥੇ ਆ ਕੇ ਇਸ ਜਗ੍ਹਾ ਤੇ ਆ ਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਨਿਹਾਲ ਕਰਨਗੇ। ਸੋ ਅੰਦਰ ਦੀਆਂ ਤਸਵੀਰਾਂ ਦਾ ਰੁਖ ਜਿਹੜਾ ਆ ਉਹ ਇੱਕ ਵਾਰ ਆਪਾਂ ਨਾਲ ਦੇ ਨਾਲ ਕਰਵਾਉਂਦੇ ਹਾਂ।